ਅਕਸਰ ਹੀ ਇਨਸਾਨ ਦਾ liver ਖਰਾਬ ਹੋਣ ਕਾਰਨ ਇਨਸਾਨ ਦੀ ਮੌਤ ਹੋ ਜਾਂਦੀ ਹੈ। liver ਦੇ ਸਭ ਤੋਂ ਵੱਡੇ ਡਾਕਟਰ ਨੇ ਦੱਸਿਆ ਹੈ ਕਿ ਕਿਹੜੀਆਂ ਤਿੰਨ ਚੀਜ਼ਾਂ ਨਾਲ liver ਖਰਾਬ ਹੁੰਦਾ ਹੈ। ਜੇਕਰ ਧਿਆਨ ਦਿਆ ਜਾਵੇ ਤਾਂ liver ਦਾ ਮਰੀਜ਼ ਇਸ ਦਾ ਇਲਾਜ ਕਰ ਸਕਦਾ ਹੈ। ਦੱਸ ਦਈਏ ਕਿ liver ਸਾਡੇ ਸਰੀਰ ਦਾ ਬਹੁਤ ਹੀ ਅਹਿਮ ਹਿੱਸਾ ਹੈ। ਇਹ ਭੋਜਨ ਨੂੰ ਪਚਾਉਣ ਵਿੱਚ ਮਦਦ ਕਰਦਾ ਹੈ। liver ਦੀ ਸਮੱਸਿਆ ਦਾ ਪ੍ਰਭਾਵ ਸਾਡੀ ਸਮੁੱਚੀ ਸਿਹਤ ਉੱਤੇ ਪੈਂਦਾ ਹੈ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ liver ਨੂੰ ਕਿਵੇਂ ਸਿਹਤਮੰਦ ਰੱਖਿਆ ਜਾ ਸਕਦਾ ਹੈ, liver ਨੂੰ ਕਿਹੜੀਆਂ ਚੀਜ਼ਾਂ ਨੁਕਸਾਨ ਪਹੁੰਚਾਉਂਦੀਆਂ ਹਨ। Doctor S K. Maheen, Institute of Liver and Biliary Science, ਨਵੀਂ ਦਿੱਲੀ ਦੇ ਡਾਇਰੈਕਟਰ, ਦੇਸ਼ ਦੇ ਮਹਾਨ ਜਿਗਰ ਡਾਕਟਰਾਂ ਵਿੱਚੋਂ ਇੱਕ ਹਨ। ਦੱਸ ਦਈਏ ਕਿ liver ਕਿਹੜੀਆਂ ਤਿੰਨ ਚੀਜ਼ਾਂ ਦੇ ਨਾਲ ਖਰਾਬ ਹੁੰਦਾ ਹੈ। ਦਰਅਸਲ dr sarin ਦੇ ਲੱਲਨ ਟੌਪ ਵਿੱਚ ਗੱਲਬਾਤ ਕਰਦਿਆਂ liver ਸੰਬੰਧੀ ਕਈ ਰਾਜ਼ ਖੋਲ੍ਹੇ। ਉਹਨਾਂ ਕਿਹਾ ਕਿ ਕੁਝ ਮਾੜੀਆਂ ਆਦਤਾਂ liver ਨੂੰ ਭਾਰੀ ਨੁਕਸਾਨ ਪਹੁੰਚਾ ਸਕਦੀਆਂ ਹਨ। dr sarin ਨੇ ਸਿਹਤਮੰਦ liver ਅਤੇ ਸਿਹਤਮੰਦ ਜੀਵਨ ਲਈ ਚਾਰ ਤਰ੍ਹਾਂ ਦੀ ਲਾਈਫਲਾਈਨਾਂ ਅਪਣਾਉਣ ਲਈ ਕਿਹਾ। dr sarin ਨੇ ਦੱਸਿਆ ਕਿ ਜਦੋਂ ਵੀ ਸਾਡਾ ਥੋੜ੍ਹਾ ਜਿਹਾ ਸਿਰਦਰਦ ਹੁੰਦਾ ਹੈ ਤਾਂ ਅਸੀਂ ਦਰਦ ਨਿਵਾਰਕ ਦਵਾਈਆਂ ਲੈਂਦੇ ਹਾਂ। ਇਸ ਦੇ ਨਾਲ ਹੀ ਅਸੀਂ ਥੋੜ੍ਹੀ ਜਿਹੀ ਸਮੱਸਿਆਵਾਂ ਹੋਣ ਉਪਰੰਤ ਇਨਫੈਕਸ਼ਨ ਦੇ ਡਰੇ antibiotics ਵੀ ਤੁਰੰਤ ਹੀ ਲੈਂਦੇ ਹਾਂ। ਇਹ ਦਵਾਈਆਂ ਸਾਡੇ liver ਲਈ ਬਹੁਤ ਹੀ ਨੁਕਸਾਨਦਾਇਕ ਹਨ। ਇਹਨਾਂ ਨੂੰ ਲਗਾਤਾਰ ਲੈਣ ਨਾਲ ਸਾਡਾ liver ਖਰਾਬ ਵੀ ਹੋ ਸਕਦਾ ਹੈ। ਉਹਨਾਂ ਦੱਸਿਆ ਕਿ ਪੇਨ ਕਿਲਰ ਤੇ antibiotics ਤੋਂ ਇਲਾਵਾ ਟੀਬੀ ਦੀਆਂ ਦਵਾਈਆਂ ਵੀ liver ਨੂੰ ਨੁਕਸਾਨ ਪਹੁੰਚਾਉਂਦੀਆਂ ਹਨ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਥੋੜ੍ਹੀ ਜਿਹੀ ਕੋਈ ਸਰੀਰਕ ਸਮੱਸਿਆ ਹੋਣ ਉਪਰੰਤ ਤੁਰੰਤ ਦਵਾਈ ਨਹੀਂ ਖਾਣੀ ਚਾਹੀਦੀ। ਸਾਡੇ ਸਰੀਰ ਵਿੱਚ ਸਮੱਸਿਆ ਨੂੰ ਠੀਕ ਕਰਨ ਦੀ ਸਮਰੱਥਾ ਹੁੰਦੀ ਹੈ। ਵਧੇਰੇ ਦਵਾਈਆਂ ਖਾਣ ਦੀ ਬਜਾਏ ਤੁਹਾਨੂੰ ਆਪਣੀ ਜੀਵਨ ਸ਼ੈਲੀ ਵਿੱਚ ਸੁਧਾਰ ਕਰਨੇ ਚਾਹੀਦੇ ਹਨ। ਕਿਸੇ ਵੀ ਸਮੱਸਿਆ ਵਿੱਚ ਪਹਿਲੀ ਇੱਛਾ ਸ਼ਕਤੀ ਤੋਂ ਕੰਮ ਲੈਣਾ ਚਾਹੀਦਾ ਹੈ। ਕਈ ਵਾਰ ਤੁਹਾਨੂੰ ਦਵਾਈ ਲੈਣ ਦੀ ਲੋੜ ਹੀ ਨਹੀਂ ਪੈਂਦੀ। dr sarin ਨੇ ਦੱਸਿਆ ਕਿ ਪਹਿਲੀ ਲਾਈਫਲਾਈਨ ਤੁਹਾਡੀ ਖੁਰਾਕ ਅਤੇ ਭਾਰ ਹੈ। ਜੇਕਰ ਤੁਸੀਂ ਸਿਹਤਮੰਦ ਭੋਜਨ ਖਾਂਦੇ ਹੋ, ਜੇਕਰ ਤੁਸੀਂ ਹਰੀਆਂ ਪੱਤੇਦਾਰ ਸਬਜ਼ੀਆਂ, ਸਾਬਤ ਅਨਾਜ, ਤਾਜ਼ੇ ਫਲ, ਬੀਜ, ਸੁੱਕੇ ਮੇਵੇ ਆਦਿ ਦਾ ਰੋਜ਼ਾਨਾ ਸੇਵਨ ਕਰਦੇ ਹੋ ਤਾਂ ਜ਼ਿਆਦਾਤਰ ਬਿਮਾਰੀਆਂ ਆਪਣੇ ਆਪ ਦੂਰ ਹੋ ਜਾਣਗੀਆਂ। ਡਾਕਟਰ ਨੇ ਦੱਸਿਆ ਕਿ ਦੂਜੀ ਲਾਈਫਲਾਈਨ ਕਸਰਤ ਹੈ। ਜੇਕਰ ਤੁਸੀਂ ਨਿਯਮਤ ਕਸਰਤ ਕਰਦੇ ਹੋ ਤਾਂ ਤੁਹਾਡਾ liver ਮਜ਼ਬੂਤ ਰਹੇਗਾ ਅਤੇ ਤੁਸੀਂ ਸਿਹਤਮੰਦ ਵੀ ਰਹੋਗੇ। ਇਸ ਲਈ ਕਸਰਤ ਨੂੰ ਰੋਜ਼ਾਨਾ ਜੀਵਨ ਵਿੱਚ ਅਪਣਾਉਣਾ ਲਾਜ਼ਮੀ ਹੈ। ਤੀਜੀ ਲਾਈਫਲਾਈਨ ਤੁਹਾਡੀ ਜੀਵਨ ਸ਼ੈਲੀ ਹੈ। ਤੁਸੀਂ ਕਦੋਂ ਸੌਂਦੇ ਹੋ, ਕਦੋਂ ਜਾਗਦੇ ਹੋ, ਤੁਸੀਂ ਕਿਵੇਂ ਸੌਂਦੇ ਹੋ, ਇਹ ਚੀਜ਼ਾਂ ਵੀ ਸਿਹਤ ਉੱਤੇ ਅਸਰ ਪਾਉਂਦੀਆਂ ਹਨ। ਸਿਹਤਮੰਦ liver ਅਤੇ ਸਿਹਤਮੰਦ ਜੀਵਨ ਲਈ ਚੰਗੀ ਗੁਣਵੱਤਾ ਦੀ ਨੀਂਦ ਜ਼ਰੂਰੀ ਹੈ। ਇਸ ਲਈ ਤੁਹਾਨੂੰ ਕੀ ਸਿਹਤਮੰਦ ਜੀਵਨ ਸ਼ੈਲੀ ਅਪਣਾਉਣੀ ਚਾਹੀਦੀ ਹੈ।
Dr Sarin ਨੇ ਦੱਸਿਆ ਕਿ ਦਵਾਈ ਜੀਵਨ ਲਈ ਚੌਥੀ ਲਾਈਫ ਲਾਈਨ ਹੈ। ਜੇਕਰ ਤੁਸੀਂ ਪਹਿਲੀਆਂ ਤਿੰਨ ਲਾਈਫ ਲਾਈਨਾਂ ਦੀ ਸਹੀ ਵਰਤੋਂ ਕਰਦੇ ਹੋ ਤਾਂ ਚੌਥੀ ਲਾਈਫ ਲਾਈਨ ਤੇ ਆਉਣ ਦੀ ਲੋੜ ਨਹੀਂ ਪਵੇਗੀ, ਪਰ ਜੇ ਆਉਂਦੇ ਹੋ ਤਾਂ ਆਖਰੀ ਵਿਕਲਪ ਵਜੋਂ ਦਵਾਈ ਦੀ ਵਰਤੋਂ ਕਰੋ। ਤਾਂ ਜੇਕਰ ਤੁਸੀਂ ਆਪਣੇ liver ਨੂੰ ਤੰਦਰੁਸਤ ਰੱਖਣਾ ਹੈ ਤਾਂ ਤੁਸੀਂ ਡਾਕਟਰ ਦੀਆਂ ਦੱਸੀਆਂ ਇਹਨਾਂ ਤਿੰਨ ਲਾਈਫ ਲਾਈਨਾਂ ਨੂੰ ਆਪਣੀ ਜੀਵਨ ਸ਼ੈਲੀ ਦੇ ਵਿੱਚ ਅਪਣਾ ਕੇ ਸਿਹਤਮੰਦ ਰਹਿ ਸਕਦੇ ਹੋ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਾਲ ਨਹੀਂ ਜੂਝਣਾ ਪਵੇਗਾ। ਐਵੇਂ ਦੀਆਂ ਵਧੇਰੀਆਂ ਜਾਣਕਾਰੀਆਂ ਜਾਣਨ ਲਈ ਸੁਣਦੇ ਰਹੋ ਨਿਡਰ ਪੰਜਾਬੀ ਮੀਡੀਆ।